ਬਟਾਲਾ ਦੇ ਨੇੜੇ ਰੰਗੜ ਨੰਗਲ ਥਾਣੇ ਅਧੀਨ ਪੁਲਿਸ ਨਾਲ ਹੋਏ ਗੈਂਗਸਟਰ ਦੇ ਮੁਕਾਬਲੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋਣ ਅਤੇ ਇੱਕ ਨਾਮੀ ਗੈਂਗਸਟਰ ਰਣਜੀਤ ਸਿੰਘ ਦੇ ਮਾਰੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਬਾਰਡਰ ਰੇਂਜ punjab ਪੁਲਿਸ ਦੇ ਡੀਆਈਜੀ ਸਤਿੰਦਰ ਸਿੰਘ ਨੇ ਦੱਸਿਆ ਕਿ ਬਟਾਲਾ ਪੁਲਿਸ ਦੇ ਥਾਣਾ ਰੰਗਲ ਨੰਗਲ ਅਧੀਨ ਪੁਲਿਸ ਨਾਕੇ ਦੌਰਾਨ ਪੁਲਿਸ ਪਾਰਟੀ ਨੇ ਬਾਈਕ ਸਵਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਵੱਲੋਂ ਬਾਈਕ ਛੱਡ ਕੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਤੇ ਫਾਇਰ ਕੀਤੇ ਗਏ, ਜਦਕਿ ਆਪਣਾ ਬਚਾਓ ਕਰਦੇ ਹੋਏ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਅਤੇ ਇਸ ਫਾਇਰਿੰਗ ਦੇ ਵਿੱਚ ਇੱਕ ਪੁਲਿਸ ਦੇ ਏਐਸਆਈ ਦੇ ਗੋਲੀ ਲੱਗੀ ਤਾਂ ਉਸ ਇਲਾਕੇ ਸਰਚ ਕੀਤੀ ਗਈ ਤਾਂ ਇੱਕ ਨੌਜਵਾਨ ਜ਼ਖਮੀ ਪਾਇਆ ਗਿਆ, ਜਿਸ ਨੂੰ ਸਿਵਲ ਹਸਪਤਾਲ ਬਟਾਲਾ ਲਿਆਂਦਾ ਗਿਆ, ਜਦਕਿ ਉੱਥੇ ਆਉਂਦੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਅਤੇ ਉਸ ਦੀ ਪਹਿਚਾਣ ਰਣਜੀਤ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਵੱਖ-ਵੱਖ ਤਿੰਨ ਲੋਕਾਂ ਦੇ ਕਤਲ ਦੇ ਮਾਮਲੇ 'ਚ ਪੁਲਿਸ ਨੂੰ ਲੋੜੀਂਦਾ ਸੀ ਅਤੇ ਰਣਜੀਤ ਸਿੰਘ ਦੇ ਖਿਲਾਫ ਹੋਰ ਵੀ ਕਈ ਅਪਰਾਧੀ ਮਾਮਲੇ ਦਰਜ ਹਨ। ਅਤੇ ਪੁਲਿਸ ਡੀਆਈਜੀ ਮੁਤਾਬਿਕ ਰਣਜੀਤ ਸਿੰਘ ਖੁਦ ਵੀ ਇੱਕ ਨਾਮੀ ਗੈਂਗਸਟਰ ਹੈ ਅਤੇ ਉਸ ਦੇ ਸੰਬੰਧ ਵਿਦੇਸ਼ਾਂ 'ਚ ਬੈਠੇ ਨਾਮੀ ਗੈਂਗਸਟਰਾਂ ਪ੍ਰਭੂ ਦਾਸੂਵਾਲ ਅਤੇ ਬਲਵਿੰਦਰ ਸਿੰਘ ਨਾਲ ਦੱਸੇ ਜਾ ਰਹੇ ਹਨ। ਉਧਰ ਦੇਰ ਰਾਤ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਆਈਜੀ ਸਤਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਹਮਲੇ ਦੇ ਵਿੱਚ ਗੈਂਗਸਟਰ ਰਣਜੀਤ ਰਾਣਾ ਦੀ ਮੌਤ ਹੋਈ ਹੈ ਅਤੇ ਜਦ ਕਿ ਉਸ ਦੇ ਨਾਲ ਹੀ ਉਸ ਦਾ ਇੱਕ ਹੋਰ ਸਾਥੀ ਜੋ ਕਿ ਫਰਾਰ ਹੈ, ਜਿਸ ਨੂੰ ਫੜਨ ਦੇ ਲਈ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਫਿਰ ਬਟਾਲਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ। ਅੱਜ ਸ਼ਾਮ ਦੀ ਹੀ ਇਨਫੋਰਮੇਸ਼ਨ ਸੀ ਬਟਾਲਾ ਪੁਲਿਸ ਕੋ ਕਿ ਸ਼ੱਕੀ ਬੰਦੇ ਇੱਥੇ ਏਰੀਏ ਵਿੱਚ ਹੈ ਔਰ ਕੋਈ ਵਾਰਦਾਤ ਵੀ ਕਰ ਸਕਦੇ ਆ। ਉਸ ਸੰਬੰਧ ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਸੀਗੀ। ਇਸੇ ਦੌਰਾਨ ਨਾਕੇ ਤੇ ਮੋਟਰਸਾਈਕਲ ਤੇ ਜਿਹੜਾ ਵਿਅਕਤੀ ਆ ਰਹੇ ਸੀ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਸਾਈਡ ਤੇ ਮੋਟਰਸਾਈਕਲ ਕਰਕੇ ਉੱਥੋਂ ਸੁੱਟ ਕੇ ਭੱਜ ਗਏ। ਜਦੋਂ ਸਾਡੀ ਪੁਲਿਸ ਪਾਰਟੀ ਵੀ ਪਿੱਛੇ ਭੱਜੀ, ਇਹਨਾਂ ਨੇ ਫਾਇਰਿੰਗ ਕੀਤੀ ਔਰ ਥੋੜ੍ਹੀ ਦੇਰ ਫਾਇਰਿੰਗ ਦੋਨਾਂ ਦੀ ਆਪਸ ਵਿੱਚ ਹੁੰਦੀ ਰਹੀ ਜੀ। ਜਦੋਂ ਫਾਇਰਿੰਗ ਰੁਕ ਗਈ, ਫਿਰ ਪੁਲਿਸ ਨੇ ਸਰਚ ਵੀ ਕੀਤਾ ਅਤੇ ਇੱਕ ਬੰਦਾ ਉੱਥੇ ਜ਼ਖਮੀ ਸੀਗਾ, ਉਹਨੂੰ ਲੈ ਕੇ ਹਸਪੀਟਲ ਪਹੁੰਚੇ। ਇੱਥੇ ਉਹਨਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹਦੀ ਡੈਥ ਹੋ ਚੁੱਕੀ ਆ ਉਹਦੀ। ਇੱਕ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ। ਜਿਹੜਾ ਇਹ ਸੀਗਾ ਜਿਹਦੀ ਕ੍ਰਿਮੀਨਲ ਨੂੰ ਲੈ ਕੇ ਆਇਆ, ਜਿਹਨੇ ਪੁਲਿਸ 'ਤੇ ਫਾਇਰਿੰਗ ਕੀਤੀ ਸੀ, ਇਹਦੇ ਫੋਨ ਵਿੱਚੋਂ ਹੀ ਇਹਦਾ ਆਧਾਰ ਕਾਰਡ ਇੱਕ ਮਿਲਿਆ, ਜਿੱਥੋਂ ਇਹਦੀ ਆਇਡੈਂਟੀਫਿਕੇਸ਼ਨ ਹੋਈ ਆ। ਇਹ ਰਣਜੀਤ ਸਿੰਘ ਹੈ ਜੀ, ਇਹ ਮਰੜੀ ਦਾ ਰਹਿਣ ਵਾਲਾ ਹੈ ਔਰ ਇਹ ਦੋ ਮਰਡਰ ਕੇਸਿਸ 'ਚ ਤਰਨਤਾਰਨ ਪੁਲਿਸ ਨੂੰ ਵਾਂਟਡ ਆ। ਇੱਕ ਸਰਪੰਚ ਤੇ ਕਤਲ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ, ਔਰ ਇੱਕ ਜਿਹੜਾ 12 ਤਰੀਕ ਨੂੰ ਮਰਡਰ ਹੋਇਆ ਹਰੀਕੇ, ਉਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਉਹ ਇਸੇ ਪਿੰਡ ਦਾ ਹੀ ਸੀਗਾ ਜੀ, ਜਿਹੜਾ ਉੱਥੇ ਜ਼ਖਮੀ ਵੀ ਹੋਇਆ ਹੈ ਤੇ ਉਹਦੇ 'ਚ ਵੀ ਇਹ ਨਾਮਜ਼ਦ ਹੈ ਕਿ ਇੰਨੇ ਹੀ ਮੁੰਡੇ ਭੇਜ ਕੇ ਉਹ ਕਤਲ ਕਰਵਾਇਆ ਸੀਗਾ ਜੀ। ਇੱਕ ਹੋਰ ਇੱਥੇ ਜੋ ਪਾਇਸ ਵਿੱਚ ਚੈੱਕ ਕੀਤਾ, ਇਹਦਾ ਪੁਰਾਣਾ ਕੇਸ ਜਲੰਧਰ ਵੀ ਇੱਥੇ ਇੱਕ ਦਰਜ ਹੈ ਜੀ।
ਇੱਕ 9 mm ਦਾ ਗਲੌਕ ਪਿਸਟਲ ਮੌਕੇ ਤੇ ਮਿਲਿਆ ਤੇ ਇਹ ਹੈ ਜੀ ਮੌਕੇ ਤੇ।
ਸਰ, ਇਹ ਕਿੰਨੇ ਲੋਕ ਸਨ?
ਹਾਂਜੀ?
ਕਿੰਨੇ ਲੋਕ ਸੀ ਇਹ?
ਇਹ ਜਿਹੜਾ ਗੈਂਗਸਟਰ ਹੈ ਜੀ, ਇਹ ਪ੍ਰਭ ਦਾਸੂਵਾਲ, ਬਲਿੰਦਰ ਡੋਨੀ ਔਰ ਇਹ ਇਸ ਗੈਂਗ ਨਾਲ ਇਹ ਸੰਬੰਧ ਰੱਖਦੇ ਜੀ। ਮਨ ਘਨਸ਼ਾਮਪੁਰਾ, ਜਿਹੜਾ ਕਿ ਉਹ ਵੀ ਬਾਹਰ ਬੈਠਾ ਆ, ਉਹਦਾ ਇੱਕੋ ਹੀ ਗੈਂਗ ਹੈ ਔਰ ਇੱਕ ਅਮਰ ਹੈ ਖੱਬੇ ਰਾਜਪੂਤਾਂ ਦਾ। ਇਹ ਜੋ ਚਾਰ ਬੰਦੇ ਆ ਬਾਹਰ ਬੈਠੇ ਗੈਂਗ ਨੂੰ ਚਲਾ ਰਹੇ ਆ, ਇਹਨਾਂ ਦਾ ਇਹ ਸਰਗਰਮ ਮੈਂਬਰ ਸੀਗਾ ਜੀ।
ਸਰ, ਇਹ ਅੱਜ ਮੋਟਰਸਾਈਕਲ ਤੇ ਦੋ ਬੰਦੇ ਸੀ ਕਿ ਇਕੱਲਾ ਹੀ ਸੀ ਜੀ?
ਇਹ ਹੁਣ ਕਿਉਂਕਿ ਉਹ ਤਾਂ ਹਨੇਰਾ ਵੀ ਸੀਗਾ ਜੀ, ਇਹ ਸਾਰਾ ਕੋਈ ਇੱਕਦਮ ਹੀ ਇਹ ਸਾਰਾ ਕੁਝ ਇਸ਼ੂ ਹੋਇਆ ਤੇ ਉਹ ਪੁਲਿਸ ਨੇ ਉੱਥੇ ਕਾਫੀ ਸਰਚ ਵੀ ਕੀਤੀ ਆ ਤੇ ਹੋਰ ਅਸੀਂ ਕਲੀਅਰ ਕਰ ਲਾਂਗੇ ਸਾਰਾ ਵੀ ਇੱਕ ਸੀ ਜਾਂ
ਜਿਹੜਾ
ਸਰ, ਇਹਦੇ
ਦੂਸਰਾ।
ਜ਼ਖਮੀ ਹੋਇਆ,
ਵਿੱਚ ਕੋਈ ਪੁਲਿਸ EMPLOYE ਵੀ?
ਹਾਂ, ਇੱਕ ਪੁਲਿਸ ਮੁਲਾਜ਼ਮ ਸਾਡਾ ਜ਼ਖਮੀ ਹੋਇਆ ਜੀ।
ਉਹ ਕਿੰਨਾ ਕੁ ਇੰਜਰਡ ਹੈ ਜੀ?
ਉਹ ਠੀਕ ਆ ਜੀ, ਉਹਨੂੰ ਰੈਫਰ ਕਰ ਰਹੇ ਆ ਤੇ ਵੈਸੇ ਆਊਟ ਆਫ ਡੇਂਜਰ ਆ, ਪਰ ਫਿਰ ਵੀ ਉਹਨੂੰ ਰੈਫਰ ਕਰ ਰਹੇ ਆ ਔਰ ਇਲਾਜ ਲਈ ਜੀ। ਦੇਖੋ, ਮੈਂ ਇਹਦੇ 'ਚ ਪੁਲਿਸ, ਮੈਂ ਪਹਿਲਾਂ ਹੀ ਦੱਸਿਆ ਸੀ, ਪੁਲਿਸ ਵਚਨਬੱਧ ਆ। ਅਸੀਂ ਆਪਣੇ ਪੰਜਾਬ ਦੀ, ਆਪਣੇ ਪੰਜਾਬ ਦੇ ਲੋਕਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਅਸੀਂ ਡਿਊਟੀ ਦੇ ਪਾਬੰਦ ਆ ਔਰ ਅਸੀਂ ਕਰਾਂਗੇ ਵੀ। ਔਰ ਅਸੀਂ ਜਿੰਨੇ ਵੀ ਕੋਈ ਸ਼ਰਾਰਤੀ ਅਨਸਰ ਆ, ਕੋਈ ਵੀ ਗੈਂਗਸਟਰ ਆ, ਅਸੀਂ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਜ਼ਰੂਰ ਕਰਾਂਗੇ। ਭਾਈ ਸਾਹਿਬ, ਹੁਣ ਸਾਰਾ ਰਾਤ ਦਾ ਮਸਲਾ ਹੈਗਾ ਜੀ ਸਾਰਾ। ਪਹਿਲੋਂ ਤਾਂ ਇਹੀ ਸੀ ਵੀ ਸਾਡੇ ਪੁਲਿਸ ਪਾਰਟੀ ਸੁਰੱਖਿਅਤ ਰਵੇ, ਫਿਰ ਇਮੀਡੀਏਟਲੀ ਜਿਹੜਾ ਜ਼ਖਮੀ ਹੋਇਆ ਸੀ ਉਹਨੂੰ ਅਸੀਂ ਇਲਾਜ ਲਈ ਇੱਥੇ ਸ਼ਿਫਟ ਕਰਨ।
ਸਰ, ਜਿਹੜਾ ਜ਼ਖਮੀ ਹੋਇਆ ਉਹ ਕੌਣ ਆ ਔਰ?
ਮੈਂ ਦੱਸਿਆ ਜੀ, ਉਹਦਾ ਰਣਜੀਤ ਸਿੰਘ ਨਾਮ ਦੱਸਿਆ।
ਨਹੀਂ, ASI
ਨਹੀਂ, ਜਿਹੜਾ ਜ਼ਖਮੀ ਹੋਇਆ।
ਨਹੀਂ, ਮੈਂ ਅਸੀਂ ਨਹੀਂ, ਅਸੀਂ ਨਾਂ ਨਹੀਂ ਉਹਦਾ ਦੱਸਾਂਗੇ ਮੁਲਾਜ਼ਮ ਦਾ,
ਸ਼ਰਨਜੀਤ ਸ਼ਮੀ।
ਸਰ, ਜਿਹੜੇ ਜਿਹੜੇ ਗ੍ਰਨੇਡ ਹਮਲੇ ਹੋਏ ਆ ਜੀ, ਹੁਣ
ਥੋੜਾ ਸਿਕਿਉਰਿਟੀ ਰੀਜ਼ਨਸ ਕਰਕੇ ਇਹ ਚੀਜ਼ ਹੁੰਦੀ
ਉਹਦੀ ਕੰਡੀਸ਼ਨ ਕੀ, ਗਨ ਸ਼ਾਟ ਲੱਗਾ ਸਰ?
ਤੱਕ ਇਨਵੈਸਟੀਗੇਸ਼ਨ ਚ ਕੋਈ ਆਇਆ ਉਹ ਗ੍ਰਨੇਡ ਜਿਹੜੇ ਸੀ?
ਗਨ ਸ਼ਾਟ ਲੱਗਾ।
Aone punjabi tv ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।